ਤੁਸੀਂ ਦੇਖ ਰਹੇ ਹੋ DTV Punjabi ਅਤੇ ਮੈਂ ਹਾਂ ਦੀਪਕ ਵਧਾਵਨ। ਅਸੀਂ ਇਸ ਵੇਲੇ ਮੌਜੂਦ ਹਾਂ ਸਤਲੁਜ ਕੰਢੇ ਤੇ ਵਸੇ ਪਿੰਡ ਗਜਨੀਵਾਲਾ ਦੋਨਾ ਮੱਕੜ ਵਿਖੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕੈਮਰਾ ਪਰਸਨ ਨੂੰ ਕਹਾਂਗਾ ਕਿ ਪਹਿਲਾਂ ਸਤਲੁਜ ਦਰਿਆ ਦੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਨੱਕੋ ਨੱਕ ਇਹ ਸਤਲੁਜ ਦਰਿਆ ਭਰ ਚੁੱਕਿਆ ਹੈ ਔਰ ਕਈ ਪਿੰਡਾਂ ਨੂੰ ਆਪਣੇ ਘੇਰੇ ਵਿੱਚ ਲੈ ਲਿਆ ਹੈ। ਮੌਕੇ ਤੇ ਜਿਹੜੇ ਨਿਵਾਸੀ ਪੀੜਤ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਹਜ਼ਾਰਾਂ ਏਕੜ ਫਸਲ ਦੀ ਤਬਾਹੀ ਹੋ ਚੁੱਕੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਾਇਜ਼ਾ ਲੈਣ ਦੇ ਲਈ ਸਮਾਜ ਸੇਵੀ ਦੀਪਕ ਸ਼ਰਮਾ ਜੀ, ਨੰਬਰਦਾਰ ਸਾਹਿਬ, ਸਹਿਗਲ ਸਾਹਿਬ, ਹੋਰ ਸਮਾਜ ਸੇਵੀ, ਪਿੰਡ ਵਾਸੀ, ਸਰਪੰਚ ਸਾਹਿਬ, ਹੋਰ ਪੀੜਤ ਲੋਕ ਵੀ ਇੱਥੇ ਪਹੁੰਚੇ ਨੇ। ਦੀਪਕ ਸ਼ਰਮਾ ਜੀ ਜਾਇਜ਼ਾ ਲੈਣ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਮਾਹੌਲ ਹੈ ਇੱਥੋਂ ਦਾ ਜੀ?
ਜਦੋਂ ਅਸੀਂ ਆ ਕੇ, ਗੁਰਦੀਪ ਜੀ ਪਹਿਲਾਂ ਸਾਡੇ ਨਾਲ ਕੰਮ ਕਰਦੇ ਰਹੇ ਆ ਪਿੰਡਾਂ ਦੇ ਵਿੱਚ, ਔਰ ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਇਸ ਪਿੰਡ ਦੀ ਆਵਾਮ ਸਾਰੀ, ਜਦੋਂ ਸਾਡੀ ਗੱਲਬਾਤ ਹੋਈ, ਅਸੀਂ ਕਿਹਾ ਵੀ ਜਾਇਜ਼ਾ ਲੈ ਕੇ ਆਉਣਾ ਚਾਹੁੰਦੇ ਹਾਂ, ਉੱਥੇ ਦੇਖਣਾ ਚਾਹੁੰਦੇ ਹਾਂ ਕੀ ਮਾਹੌਲ ਹੈ। ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਕਿ ਪਾਣੀ 2-2, 3-3 ਫੁੱਟ ਹੋਰ ਉੱਪਰ ਹੋਇਆ ਹੈ। ਇਹ ਜਿਹੜੇ ਆਸਾਰ ਨੇ, ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ ਖਤਰਾ ਹੈ। ਲਗਭਗ ਦੱਸਿਆ ਜਾ ਰਿਹਾ ਕਿ 4000 ਏਕੜ ਜ਼ਮੀਨ ਇਫੈਕਟਡ ਇਹ ਜਿਹੜੀ ਹੋ ਰਹੀ ਹੈ। ਇਹਦੀ ਜਿਹੜੀ ਗਰਦੌਰੀ ਸੀ, 2007 ਦੀ ਗੱਲ ਹੈ, ਜਦੋਂ ਇਹ ਰਜਿਸਟਰੀਆਂ ਹੋਈਆਂ ਸੀਗੀਆਂ, ਇਹਦੀ ਗਰਦੌਰੀ ਹੋਈ ਸੀਗੀ। ਉਸ ਤੋਂ ਬਾਅਦ 2009 ਦੇ ਵਿੱਚ ਇਹ ਸਾਰੀਆਂ ਗਰਦੌਰੀਆਂ ਤੋੜ ਦਿੱਤੀਆਂ ਗਈਆਂ। ਜਿਹੜੀ ਮਾਲਕੀ ਜਗ੍ਹਾ ਸੀ, ਉਹ ਫਿਰ ਤੋਂ ਦੁਬਾਰਾ ਜੰਗਲਾਤ ਮਹਿਕਮੇ ਕੋਲ ਚਲੀ ਗਈ। ਹੁਣ ਗੱਲ ਇਹ ਹੈ ਵੀ ਜਿਹੜੇ ਲੋਕ ਕਈ ਸਾਲਾਂ ਤੋਂ, ਜਦੋਂ ਤੋਂ ਆਪਣਾ ਦੇਸ਼ ਆਜ਼ਾਦ ਹੋਇਆ, ਇੰਡੀਪੈਂਡੈਂਸ ਮਿਲੀ ਹੈ, ਉਦੋਂ ਤੋਂ ਲੈ ਕੇ ਇੱਥੇ ਵਾਸ ਕਰ ਰਹੇ ਹੈ, ਨਾਲ ਹੀ ਇਹਨਾਂ ਜ਼ਮੀਨਾਂ ਦੀ ਉੱਪਰ ਵਾਹੀ ਕਰ ਰਹੇ ਹੈ, ਕਿਉਂਕਿ ਇਹਨਾਂ ਕੋਲ 1.5-1.5, 2-2 ਕਿੱਲਾ, 2.5-2.5 ਕਿੱਲਾ, 4-4 ਕਿੱਲਾ ਜ਼ਮੀਨ ਹੈ। ਇਹਨਾਂ ਵਾਸਤੇ ਜੋ ਕੁਝ ਹੈ ਖੇਤੀ ਹੈ। ਤਾਂ ਖੇਤੀ ਨਾਲ ਸੰਬੰਧਿਤ ਜਿੰਨੇ ਭਰਾ ਵੀਰ ਨੇ, ਪਹਿਲਾਂ ਤਾਂ ਮੈਂ ਸੂਬੇ ਦੀ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਘੱਟੋ ਘੱਟ ਆਪਾਂ ਬਾਰਡਰ ਦਾ ਖਾਸ ਧਿਆਨ ਦਈਏ, ਕਿਉਂਕਿ ਨਾਲ ਲੱਗਵਾਂ ਹੀ ਤੁਸੀਂ ਦੇਖੋਗੇ LOC ਹੈ, ਜਿਹੜੀ ਲਾਈਨ ਆਫ ਕੰਟਰੋਲ ਹੈ, ਉੱਥੇ ਬਿਲਕੁਲ ਜਿਹੜੀ ਤਾਰ ਲੱਗੀ ਹੋਈ, ਉਸ ਤੋਂ ਬਾਅਦ ਪਾਕਿਸਤਾਨ ਹੈ। ਔਰ ਇੱਥੋਂ ਦੀ ਜਿੰਨੀ ਕੁ ਵੀ ਜ਼ਮੀਨ ਹੈ ਆਸ-ਪਾਸ, ਇਹ ਹੁਣ ਪਿੰਡਾਂ ਦੇ ਪਿੰਡ ਜਿਹੜੇ ਆ ਖਰਾਬ ਹੁੰਦੇ ਜਾ ਰਹੇ ਆ। ਜ਼ਮੀਨ ਕਈਆਂ ਨੇ ਸਬਜ਼ੀਆਂ ਉਗਾਈਆਂ ਹੋਈਆਂ, ਕਈਆਂ ਨੇ ਖੇਤੀ ਕੀਤੀ ਹੋਈ ਹੈ। ਲਗਭਗ ਜ਼ਮੀਨ ਤੁਸੀਂ ਆਪ ਦੇਖ ਰਹੇ ਹੋ, ਇੱਥੇ ਵੀ ਨਾਲ ਲਗਵਾ, ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾਓ ਕਿ ਹੁਣ ਇਹ ਪਾਣੀ ਜਿਹੜਾ ਲੋਕਾਂ ਦੀਆਂ ਉਪਜਾਊ ਜ਼ਮੀਨਾਂ ਤੱਕ ਪਹੁੰਚਦਾ ਚਲਾ ਜਾ ਰਿਹਾ ਹੈ। ਔਰ ਜਿਨ੍ਹਾਂ ਵੀਰਾਂ ਨੇ ਸਬਜ਼ੀਆਂ ਲਾਈਆਂ ਹੋਈਆਂ ਜਾਂ ਕੋਈ ਵੀ ਇੱਥੇ ਫਸਲ ਆਪਣੀ ਉਗਾਈ ਹੋਈ ਹੈ, ਪੂਰੀ ਤਰ੍ਹਾਂ ਨਸ਼ਟ ਹੋ ਚੁੱਕੀ ਹੈ, ਖਰਾਬ ਹੋ ਚੁੱਕੀ ਹੈ। ਮੈਂ ਤਾਂ ਸਰਕਾਰ ਨੂੰ ਬੇਨਤੀ ਇਹ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ, 3.5 ਸਾਲ ਹੋ ਚੁੱਕੇ ਹੈ, 3.5 ਸਾਲ ਦੇ ਵਿੱਚ ਕੋਈ ਸਟ੍ਰੈਟਜੀ ਬਣਾਉਂਦੇ, ਕੋਈ ਪਲੈਨਿੰਗ ਬਣਾਉਂਦੇ, ਤਾਂ ਆਪਾਂ ਨੂੰ ਪਤਾ ਲੱਗ ਸਕਦਾ ਕਿ ਜਿਹੜਾ ਫਲੱਡ ਹੈ ਜਾਂ ਜਿਹੜਾ ਮੌਸਮ ਆਪਾਂ ਦੇਖ ਰਹੇ ਹਾਂ ਵੀ ਕਿੱਦਾਂ ਦਾ ਮੌਸਮ ਬਣ ਰਿਹਾ, ਲਗਾਤਾਰ ਬਾਰਿਸ਼ਾਂ ਚੱਲ ਰਹੀਆਂ, ਇਹ ਜਿਹੜਾ ਵੈਦਰ ਕਾਸਟਿੰਗ ਹੁੰਦਾ ਹੈ, ਮੌਸਮ ਵਿਭਾਗ ਨੂੰ ਪਤਾ ਹੁੰਦਾ ਹੈ ਕਿ ਕਦੋਂ ਕੀ ਹੋਣ ਵਾਲਾ ਹੈ, ਇਸੇ ਕਰਕੇ ਮੌਸਮ ਵਿਭਾਗ ਬਣਾਇਆ ਗਿਆ। ਤੇ ਜਦੋਂ ਮੌਸਮ ਵਿਭਾਗ ਨੇ ਇਹ ਕਿਹਾ ਕਿ ਬਹੁਤ ਵੱਡਾ ਫਲੱਡ ਆ ਰਿਹਾ ਹੈ ਔਰ ਪੁੱਲਾਂ ਦੇ ਪੁੱਲ, ਬੰਨ੍ਹ ਦੇ ਬੰਨ੍ਹ ਜਿਹੜੇ ਆ ਟੁੱਟਣ ਦੇ ਆਸਾਰ ਨੇ, ਜ਼ਮੀਨਾਂ ਇੰਨੀਆਂ ਇਫੈਕਟ ਹੋ ਸਕਦੀਆਂ, ਤਾਂ ਕੇਂਦਰ ਦੀ ਸਰਕਾਰ ਨਾਲ ਸੂਬੇ ਦੀ ਸਰਕਾਰ ਨੂੰ ਪਹਿਲਾਂ ਤੋਂ ਪਲੈਨਿੰਗ ਕਰਦੇ ਹੋਏ ਇਹਦੇ ਉੱਪਰ ਕੋਈ ਠੋਸ ਕਦਮ ਚੱਕਣਾ ਚਾਹੀਦਾ ਸੀ, ਜੋ ਕਿ ਹੁਣ ਤੱਕ ਨਹੀਂ ਚੱਕਿਆ ਗਿਆ। ਹੁਣ ਮੈਂ ਤਾਂ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਸਾਡੇ ਮੁੱਖ ਮੰਤਰੀ ਔਰ ਨਾਲ ਹੀ ਜਿਹੜੇ ਵੀ ਡਿਪਾਰਟਮੈਂਟ ਨੇ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੋ ਵੀ ਕਿਸਾਨਾਂ ਵਾਸਤੇ ਕੀਤਾ ਜਾ ਸਕਦਾ ਹੈ, ਇਹਨਾਂ ਸਾਰੇ ਭਰਾਵਾਂ ਵੀਰਾਂ ਵਾਸਤੇ ਕੀਤਾ ਜਾਵੇ। ਇੱਥੇ ਇਹ ਵੀ ਸੁਣਨ ਨੂੰ ਮਿਲਿਆ, ਸਰਪੰਚ ਸਾਹਿਬ ਨੇ ਵੀ ਗੱਲ ਕੀਤੀ ਹੈ ਔਰ ਨਾਲ ਹੀ ਨੰਬਰਦਾਰ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਕਈ ਜਿਹੜੀਆਂ ਜ਼ਮੀਨਾਂ ਹੈ ਆਫ the record ਹੈ, ਕਈ ਚੀਜ਼ਾਂ ਔਨ the record ਹੈ, ਕਈ ਚੀਜ਼ਾਂ ਆਫ the record ਹੈ। ਕਿਉਂਕਿ ਮੈਂ ਜਿਵੇਂ ਗੱਲ ਕੀਤੀ ਕਿ ਗਰਦੌਰੀਆਂ ਰਜਿਸਟਰੀਆਂ ਤੋੜ ਦਿੱਤੀਆਂ ਗਈਆਂ ਸੀ 2009 ਦੇ ਵਿੱਚ, ਤਾਂ 2007 ਦੇ ਵਿੱਚ ਤਾਂ ਸਾਰੇ ਦੇ ਨਾਮ ਸੀਗੇ। ਜਿਹੜੇ 2007 ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਸੀਗੇ, ਉਹਨਾਂ ਸਾਰਿਆਂ ਨੂੰ ਇਹ ਮੁਆਵਜ਼ੇ ਦੇ ਵਿੱਚ ਲਿਆ ਜਾਵੇ ਔਰ ਉਹਨਾਂ ਨੂੰ, ਪੀੜਤਾਂ ਨੂੰ ਇਹ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਕਿਉਂਕਿ ਸਾਰੇ ਹੀ ਬੰਦੇ ਕਿਤੇ ਨਾ ਕਿਤੇ ਫਾਰਮਿੰਗ ਪ੍ਰੋਡਿਊਸ ਦੇ ਨਾਲ ਰਿਲੇਟਡ ਕਰਦੇ ਆ। ਇਸ ਕਰਕੇ ਇਹੀ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਬਾਰੇ ਕੋਈ ਖਿਆਲ ਕੀਤਾ ਜਾਵੇ। ਬਾਰਡਰ ਵਾਲੇ ਪਾਸੇ ਜੇ ਮੈਂ ਗੱਲ ਕਰਾਂ ਤਾਂ ਬਹੁਤ ਵੱਡੀ ਇੱਕ ਨਲਾਇਕੀ ਹੈ ਸਰਕਾਰਾਂ ਦੀ ਕਿ ਇਸ ਬਾਰਡਰ ਦੇ ਵਿੱਚ ਨਾ ਤਾਂ ਕੋਈ ਚੰਗਾ, ਆਪਾਂ ਨੂੰ ਜਿਵੇਂ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੇ ਆ, ਨਾ ਤਾਂ ਕੋਈ ਚੰਗਾ ਸਕੂਲ ਆਫ ਐਮੀਨੈਂਸ ਇੱਥੇ ਹੈਗਾ ਔਰ ਨਾ ਹੀ ਕਿਸੇ ਤਰ੍ਹਾਂ ਇੱਥੇ ਕੋਈ ਕਾਲਜ ਹੈ ਔਰ ਨਾ ਹੀ ਕੋਈ ਇੱਥੇ ਯੂਨੀਵਰਸਿਟੀ ਹੈ, ਨਾ ਹੀ ਕੋਈ ਚੰਗਾ ਹਸਪੀਟਲ ਹੈ। ਇਹ ਹਾਲਾਤ ਬਾਰਡਰ ਦੇ ਹੋ ਚੁੱਕੇ ਹੈ। ਜੇ ਮੈਂ ਗੱਲ ਕਰਾਂ ਲਗਭਗ ਤਾਂ 150 ਦੇ ਆਸ-ਪਾਸ, 150 ਦੇ ਆਸ-ਪਾਸ ਇੱਥੋਂ ਆਪਾਂ ਕੁਝ ਦਿਹਾਤੀ ਦਾ ਲੈ ਲਈਏ ਏਰੀਆ, ਕੁਝ ਗੁਰੂ ਸਾਹਿਬ ਦਾ ਲੈ ਲਈਏ, ਕੁਝ ਜਲਾਲਾਬਾਦ ਦਾ ਲੈ ਲਈਏ, 150 ਜਿਹੜਾ ਇੱਥੇ ਲਗਭਗ ਏਰੀਆ ਦੀ ਮੈਂ ਗੱਲ ਕਰਾਂ, ਬਹੁਤ ਮੁਸ਼ਕਿਲ ਹਾਲਾਤ ਨੇ ਕਿ ਇੱਥੇ ਹਲੇ ਤੱਕ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਸਰਕਾਰਾਂ ਵੱਲੋਂ। ਜੇ ਸਰਕਾਰਾਂ ਚਾਹੁੰਦੀਆਂ ਤਾਂ ਪਹਿਲਾਂ ਤੋਂ ਪ੍ਰੀ ਪਲਾਨ ਕਰਕੇ ਇੱਥੇ ਕੋਈ ਠੋਸ ਕਦਮ ਚੱਕ ਸਕਦੀਆਂ ਸੀ। ਜੋ ਮੈਂ ਮੁਆਇਨਾ ਕਰ ਰਿਹਾ, ਇੱਥੇ ਦੇਖ ਰਿਹਾ, ਇੱਥੇ ਬੜਾ ਵਧੀਆ ਹੱਲ ਕੀਤਾ ਜਾ ਸਕਦਾ ਹੈ ਕਿ ਇੱਕ ਪੱਕਾ ਜਿਹੜਾ ਬੰਨ੍ਹ ਲੱਗੇ ਜਾਂ ਫਿਰ ਇਹ ਜਿੰਨੀ ਜ਼ਮੀਨ ਹੈ, ਜਿਨ੍ਹਾਂ ਜਿਨ੍ਹਾਂ ਕਿਸਾਨ ਭਰਾਵਾਂ ਦੀ ਹੈ ਜਾਂ 2007 ਦੇ ਵਿੱਚ ਜਿਹੜੇ ਜਿਹੜੇ ਕਿਸਾਨ ਭਰਾ ਇਹਦੇ ਮਾਲਕ ਸੀ, ਮਾਲਕੇ ਸੀ, ਉਹਨਾਂ ਸਾਰਿਆਂ ਨੂੰ ਬਣਦਾ ਹੋਇਆ ਮੁਆਵਜ਼ਾ ਦੇ ਕੇ ਇਹ ਕਰੀਬਨ ਦੱਸਣ ਦੇ ਮੁਤਾਬਿਕ ਹੈ ਕਿ 6 ਤੋਂ 7 ਏਕੜ ਜ਼ਮੀਨ, 6 ਤੋਂ 7 ਕਿੱਲੇ ਇੱਥੋਂ ਬਿਲਕੁਲ ਰਾਹ ਪਾਣੀ ਨਾਲ ਭਰਿਆ ਹੁੰਦਾ ਹੈ ਔਰ ਹਰ ਵਾਰੀ ਇਹ ਜਿਹੜਾ ਹੜ੍ਹ ਆਉਂਦਾ ਹੈ ਔਰ ਹਰ ਵਾਰੀ ਇੱਧਰ ਹੀ ਮੌਸਮ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਲੋਕਾਂ ਦਾ। ਇਹ ਨੁਕਸਾਨ, ਇਹ ਖਾਮੇ ਦੁਬਾਰਾ ਨਾ ਭੁਗਤਣਾ ਪਵੇ, ਇੱਥੇ ਕੋਈ ਪੱਕੇ ਬੰਨ੍ਹ ਬਣਾਏ ਜਾਣ ਜਾਂ ਇੱਥੇ ਕੋਈ ਪੁਲ ਬਣਾਏ ਜਾਣ, ਇਹਨਾਂ ਸਾਰਿਆਂ ਨੂੰ ਮੁਆਵਜ਼ਾ ਬਣਦਾ ਹੋਇਆ ਦੇ ਕੇ ਇੱਥੇ ਐਸਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਤਾਰ ਤੋਂ ਉਹ ਪਾਰ ਦੇ ਲੋਕ ਵੀ ਜਿਹੜੇ, ਤਾਰ ਤੋਂ ਪਾਰ ਜਿਹੜਾ ਪਾਕਿਸਤਾਨ ਦਾ ਏਰੀਆ ਸ਼ੁਰੂ ਹੋ ਜਾਂਦਾ ਹੈ, ਜਿੱਦਾਂ ਕਿ ਡਰੱਗਸ ਇੱਥੇ ਆਉਂਦਾ ਹੈ, ਡਰੋਨ ਦੇ ਰਾਹੀਂ ਡਰੱਗਸ ਭੇਜ ਦਿੰਦੇ ਆ, ਹੋਰ ਸਮਗਲਿੰਗ ਹੁੰਦੀ ਹੈ, ਇੱਕ ਤਾਂ ਇਹ ਵੀ ਬੰਦ ਹੋ ਜਾਊਗੀ, ਨਾਲ ਇੱਕ ਪੁਖਤਾ ਜਿਹੜਾ ਪ੍ਰਬੰਧ ਵੀ ਹੋ ਜਾਏਗਾ, ਨਾਲ ਜਿਹੜਾ ਜ਼ਮੀਨਾਂ ਦਾ ਮੁਆਵਜ਼ਾ ਵੀ ਮਿਲ ਜਾਏਗਾ, ਨਾਲ ਆਉਣ ਵਾਲੇ ਘੱਟੋ ਘੱਟ 50 ਸਾਲ ਵਾਸਤੇ ਇਹ ਪੱਕੇ ਪ੍ਰਬੰਧ ਕੀਤੇ ਜਾ ਸਕਦੇ ਆ। ਇਹ ਕੇਂਦਰ ਦੀ ਸਰਕਾਰ ਅੱਗੇ ਜਿਹੜੇ ਵੀ ਮੰਗ ਪੱਤਰ ਹੈ, ਮੈਮੋਰੈਂਡਮ ਹੈ, ਪਿੰਡ ਵਾਲਿਆਂ ਦੀ ਸਾਰੇ ਵਿਚਾਰਧਾਰਾ ਲੈਂਦੇ ਹੋਏ ਇਹ ਅਸੀਂ ਰੱਖਣ ਜਾਵਾਂਗੇ ਔਰ ਕੇਂਦਰ ਦੀ ਸਰਕਾਰ ਨੂੰ ਬੇਨਤੀ ਕਰਾਂਗੇ, ਕਿਉਂਕਿ ਇਹ ਜਿਹੜੀ ਸਾਰੀ ਜ਼ਮੀਨ ਹੈ ਕੇਂਦਰ ਸਰਕਾਰ ਦੇ ਅੰਡਰ ਆਉਂਦੀ ਹੈ, ਕਿਉਂਕਿ ਇਹ ਸਾਰਾ ਜੰਗਲਾਤ ਮਹਿਕਮਾ ਹੈ। ਇੱਥੇ ਪਟਵਾਰੀ ਨਾਲ ਵੀ ਗੱਲ ਹੋਈ ਹੈ ਔਰ ਇੱਥੇ ਦੇ ਜਿਹੜੇ ਨੰਬਰਦਾਰ ਸਾਹਿਬ ਹੈ ਉਹਨਾਂ ਨਾਲ ਵੀ ਗੱਲ ਹੋਈ ਹੈ, ਤਾਂ ਉਹਨਾਂ ਦੇ ਦੱਸਣ ਮੁਤਾਬਿਕ ਕਿ ਕੇਂਦਰ ਦੀ ਸਰਕਾਰ ਨਾਲ ਰਿਲੇਟ ਕਰਦਾ ਹੈ, ਤਾਂ ਕੇਂਦਰ ਦੀ ਸਰਕਾਰ ਤੱਕ ਅਸੀਂ ਮੰਗ ਪੱਤਰ ਵੀ ਦਿਆਂਗੇ।
ਸੂਬੇ ਦੀ ਸਰਕਾਰ ਨੂੰ ਇਹ ਗੱਲ ਕਹਾਂਗੇ ਕਿ ਜੋ ਹੋ ਸਕਦਾ ਹੁਣ ਸਾਰਾ ਧਿਆਨ ਤੁਹਾਡਾ ਬਾਰਡਰ ਸਾਈਡ ਹੋਣਾ ਚਾਹੀਦਾ ਹੈ। ਦੇਣ ਵਾਸਤੇ ਕੁਝ ਆਓ, ਕੁਝ ਕਰਨ ਲਈ ਆਓ, ਕੁਝ ਪੁਖਤਾ ਤੁਹਾਡੇ ਕੋਲ ਕੀ ਜਾਣਕਾਰੀ ਹੈ ਜਾਂ ਪੁਖਤਾ ਤੁਹਾਡੇ ਕੋਲ ਕੀ ਕੀ ਪਲੈਨਿੰਗ ਹੈ, ਇਹ ਲੋਕਾਂ ਨੂੰ ਸਮਝਾਓ, ਕਿਉਂਕਿ ਹਰ ਸਾਲ ਹੀ ਹੜ੍ਹ ਕਾਰਨ ਕਿੰਨੀ ਜ਼ਿਆਦਾ ਪੀੜਾ ਸਹਿਣੀ ਪੈਂਦੀ ਹੈ ਬਾਰਡਰ ਦੇ ਲੋਕਾਂ ਨੂੰ, ਇਹ ਤੁਹਾਡੇ ਸਾਹਮਣੇ ਹੈ। ਇਹਨਾਂ ਲਈ ਕੋਈ ਪੁਖਤਾ ਪ੍ਰਬੰਧ ਹੋਣਾ ਚਾਹੀਦਾ ਹੈ। ਮੇਰਾ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ।
ਹਾਂਜੀ ਨੰਬਰਦਾਰ ਸਾਹਿਬ, ਕੀ ਖਰਾਬਾ ਹੋਇਆ ਇਸ ਜਿਹੜਾ ਹੜ੍ਹ ਦੇ ਕਾਰਨ?
ਸਰ ਜੀ, ਇੱਥੇ ਲਗਭਗ ਜਿਹੜਾ ਪਾਰ ਜਿਹੜਾ ਸਾਡਾ ਸਤਲੁਜ ਤੋਂ ਪਾਰ ਆ ਜੀ, 1700-1800 ਏਕੜ ਜ਼ਮੀਨ ਹੈ ਜੀ, ਤੇ ਉਧਰ ਸਾਰਾ ਟੋਟਲੀ ਖਰਾਬਾ ਹੋ ਚੁੱਕਿਆ ਜੀ। ਤੇ ਜਿਹੜਾ ਇਧਰਲੇ ਸਾਈਡ ਤੇ ਸਾਡੀ ਲਗਭਗ 400-500 ਏਕੜ ਜ਼ਮੀਨ ਇੱਧਰ ਹੈ ਜਿਹੜੀ ਹੈ, ਇਹ ਤੁਸੀਂ ਵੇਖ ਰਹੇ ਹੁਣ ਬਰਬਾਦੀ ਦੇ ਰਾਹ ਤੁਰਿਆ, ਹਰੇਕ ਪਾਸੋਂ ਪਾਣੀ ਨਿਕਲਿਆ, ਇਹ ਵੀ ਫਸਲਾਂ ਸਾਰੀਆਂ ਖਰਾਬ ਨੇ।
ਕਿੰਨੇ ਏਕੜ ਫਸਲ ਖਰਾਬ ਹੋਈ ਹੈ ਇਸ ਹੜ੍ਹ ਦੇ ਕਾਰਨ?
ਇਹ ਹੜ੍ਹ ਦੇ ਕਾਰਨ ਲਗਭਗ ਤਿੰਨਾਂ ਪਿੰਡਾਂ ਦੀ 4-5 ਹਜ਼ਾਰ ਏਕੜ ਪਾਰ ਅਗਲੇ ਸਾਈਡ ਤੇ ਜ਼ਮੀਨ ਖਰਾਬ ਹੋ ਗਈ।
ਇਹ ਵੀ ਪਤਾ ਲੱਗਿਆ ਕਿ ਬਹੁਤ ਸਾਰੇ ਪਸ਼ੂ ਭੁੱਖੇ ਮਰ ਰਹੇ ਨੇ, ਜਿਨ੍ਹਾਂ ਲਈ ਚਾਰਾ ਨਹੀਂ ਹੈ। ਕੀ ਉਹਨਾਂ ਵਾਸਤੇ ਕੋਈ ਸਮਾਜ ਸੇਵੀ ਜਾਂ ਰਾਜਨੀਤਿਕ ਪਾਰਟੀਆਂ ਦੇ ਆਗੂ ਅੱਗੇ ਆਏ ਨੇ?
ਸਰ, ਰਾਜਨੀਤਿਕ ਪਾਰਟੀਆਂ ਤਾਂ ਸਾਰਾ ਅਜੇ ਤੱਕ ਨਹੀਂ ਕੋਈ ਅੱਗੇ ਆਇਆ। ਸਮਾਜ ਸੇਵੀ ਅੱਗੇ ਆਇਆ ਜੀ, ਉਹਨਾਂ ਕੱਲ ਗੁਰਪ੍ਰੀਤ ਸੇਖੋਂ ਜੀ ਆਇਆ ਸੀਗਾ, ਉਹਨਾਂ 100 ਗੱਠ ਚਾਰ ਦੀ ਗੱਲ ਕਹੀ ਸੀ ਤੇ ਅੱਜ ਆ ਰਿਹਾ ਜੀ।
ਰਮਿੰਦਰ ਆਵਲਾ ਜੀ ਇਸ ਇਲਾਕੇ ਦੇ ਬਹੁਤ ਵੱਡੇ ਸਮਾਜ ਸੇਵੀ ਕਹੇ ਜਾਂਦੇ ਨੇ, ਕਿ ਉਹਨਾਂ ਵੱਲੋਂ ਕੋਈ ਮਦਦ ਕੀਤੀ ਗਈ ਹੈ?
ਨਹੀਂ ਸਰ, ਉਹਨਾਂ ਦਾ ਕੱਲ ਕਾਲ ਆਈ ਸੀਗੀ, ਉਹ ਕੱਲ ਨੂੰ ਆ ਰਿਹਾ ਜੀ, ਉਹ ਸਾਰਾ ਕੁਝ ਲੈ ਕੇ ਆਉਣਗੇ, ਫੀਡ ਦੀ ਲੋੜ ਹੈ ਜੋ ਵੀ ਆਂਦੇ ਜਦੋਂ ਕੁਛ ਲੈ ਕੇ ਆਵਾਂਗੇ।
ਕਿ ਕੁਝ ਪਸ਼ੂ ਇਹ ਜਿਹੜਾ ਹੜ੍ਹ ਆਇਆ ਏ, ਜਿਹੜੀ ਤਬਾਹੀ ਮੱਚੀ ਏ, ਸਾਰਿਆਂ ਨੂੰ ਸੁਰੱਖਿਅਤ ਪਸ਼ੂਆਂ ਨੂੰ ਔਰ ਜਿਹੜੇ ਮਨੁੱਖ ਸੀਗੇ ਉਹਨਾਂ ਨੂੰ ਪੂਰੀ ਤਰ੍ਹਾਂ ਬਾਹਰ ਸੁਰੱਖਿਅਤ ਕੱਢ ਲਿਆ ਗਿਆ ਹੈ?
ਨਹੀਂ ਸਰ, ਲਗਭਗ 12-13 ਜਿਹੜੇ ਬਲਦ ਆ ਪਾਰ ਆ, ਬਾਕੀ ਜਿਹੜੀ ਟਰੈਕਟਰ ਮਸ਼ੀਨਰੀ ਆ ਲਗਭਗ ਉਹ ਵੀ ਪਾਰ ਆ ਜੀ, ਜ਼ਿਆਦਾ ਯਾਨੀ ਕਿ 15-16 ਟਰੈਕਟਰ ਜਿਹੜੇ ਉਹ ਪਾਰ ਨੇ ਜੀ।
ਉਹਨਾਂ ਨੂੰ ਕੱਢਣ ਦਾ ਕੋਈ ਸਰਕਾਰ ਵੱਲੋਂ ਪ੍ਰਬੰਧ ਕੀਤਾ ਗਿਆ ਹੋਵੇ?
ਸਰ, ਉਹਨਾਂ ਨੂੰ ਕੱਢਣ ਦਾ ਸਾਡੇ ਕੋਲ ਬੇੜੇ ਦਾ ਹੱਲ ਸੀਗਾ, ਕਿਉਂਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ, ਉਹ ਲਿਆ ਨਹੀਂ ਸਕਦੇ ਜੀ ਅਸੀਂ।
ਸਰਕਾਰ ਵੱਲੋਂ ਕੀ ਮਦਦ ਕੀਤੀ ਜਾ ਰਹੀ ਹੈ ਪੂਰੀ ਤਰ੍ਹਾਂ?
ਸਰ, ਸਰਕਾਰ ਵੱਲੋਂ ਤਾਂ ਤੁਸੀਂ ਵੇਖ ਹੀ ਰਹੇ ਜੇ, ਕੋਈ ਮਦਦ ਨਹੀਂ। ਅਸੀਂ ਤਾਂ ਗੁਹਾਰ ਲਾਉਂਦੇ ਰਹੇ ਹਾਂ। ਆਹ ਸਾਡੀ ਨਾਜ ਜਿਹੜੀ ਨੋਜ ਸਾਹਮਣੇ ਹੈ ਜੀ, ਸਾਡੀ ਨੋਜ ਜਿਹੜੀ ਆ 2023 ਦੇ ਵਿੱਚ ਡਿੱਗ ਪਈ ਆ। 2023 ਦਾ 2 ਸਾਲ ਹੋ ਗਏ ਆ, ਕੋਈ ਨੋਜ ਨਹੀਂ ਬਣੀ। ਸਾਡੇ ਜਿਹੜੇ ਆੜੇ ਬੰਨ ਨੇ ਸਸੀ ਆ ਸਾਹਮਣੇ, ਤੁਸੀਂ ਕੈਮਰਾ ਨੂੰ ਘੁਮਾ ਸਕਦੇ, ਜਿਹੜੇ ਉੱਤੋਂ ਪਾਣੀ ਲੰਘਦਾ ਪਿਆ, ਇਹ ਅਸੀਂ ਆਪ ਖੁਦ ਕੱਲ ਜੀਸੀਬੀ ਲਾ ਕੇ ਆਪਦੇ ਪੈਸੇ ਨਾਲ ਬਣਵਾਏ ਆ। ਤੇ ਦੂਜਾ ਜਿਹੜਾ ਇਹ ਆ ਜਿਹੜਾ ਨਾਂ ਦੇ ਵਿੱਚ ਤੁਸੀਂ ਬੰਨ ਆ ਜੀ, ਤੇ ਬੰਨ ਨਹੀਂ ਬਣਿਆ ਹੋਇਆ ਜੀ।
ਅਸੀਂ ਦੇਖ ਰਹੇ ਸੀ ਜਦੋਂ ਅਸੀਂ ਆ ਰਹੇ ਸੀ ਕਿ ਐਸਡੀਐਮ ਸਾਹਿਬ ਇੱਥੋਂ ਹੋ ਕੇ ਇਹ ਗਏ ਨੇ, ਕਿ ਉਹਨਾਂ ਵੱਲੋਂ ਕੋਈ ਪ੍ਰਬੰਧ ਦਾ ਕੋਈ ਭਰੋਸਾ ਦਿੱਤਾ ਗਿਆ ਹੋਵੇ?
ਨਹੀਂ ਸਰ ਜੀ, ਆ ਕੋਈ ਪ੍ਰਬੰਧ ਦਾ ਹੌਸਲਾ ਭਰੋਸਾ ਨਹੀਂ ਦਿੱਤਾ ਗਿਆ। ਜੇ ਕੋਈ ਕੀਤਾ ਹੁੰਦਾ ਤੇ ਆ ਤੁਹਾਨੂੰ ਦਿਸਣਾ ਹੀ ਸੀ, ਅੱਜ ਇੱਥੋਂ ਤੱਕ ਨੌਬਤ ਥੋੜਾ ਆਉਂਦੀ ਸੀ ਸਰ।
ਜਿਹੜੇ ਪਸ਼ੂ ਸੀਗੇ ਉਹ ਕਿਵੇਂ ਜੀਵਤ ਰਹਿ ਰਹੇ ਨੇ ਫਿਰ?
ਸਰ, ਉਹ ਹੁਣ ਕੋਈ ਇੱਕ ਅੱਧਾ ਬੰਦਾ, ਯਾਨੀ ਕਿ ਇੱਕ ਦੋ ਬੰਦੇ ਪਾਰ ਜਾਂਦੇ ਆ, ਜਾਂ ਉਧਰੋਂ ਕੋਈ ਬੀਐਸਐਫ ਦੇ ਨਾਲ ਜਵਾਨ ਹੁੰਦਾ, ਉਹ ਫਿਰ ਆਸੇ-ਪਾਸੇ ਕਰ ਦਿੰਦੇ ਨੇ।
ਤੇ ਸਰਕਾਰਾਂ ਤਾਂ ਪ੍ਰੈਸ ਨੋਟ ਜਾਰੀ ਕਰਦੀਆਂ ਪਈਆਂ ਇਹਨਾਂ ਦਿਨਾਂ ਵਿੱਚ, ਅਸੀਂ ਉਹ ਮਦਦ ਕਰ ਰਹੇ ਹਾਂ, ਅਸੀਂ ਫਲਾਣੀ ਮਦਦ ਕਰ ਰਹੇ ਹਾਂ, ਕਿ ਉਹ ਝੂਠੀ ਨੇ?
ਬਿਲਕੁਲ ਜੀ ਬਿਲਕੁਲ, ਸਭ ਝੂਠੇ ਵਾਅਦੇ ਨੇ, ਕੋਈ ਗੱਲਾਂ ਨਹੀਂ, ਕੋਈ ਬਾਤ ਨਹੀਂ, ਇਹ ਤਾਂ ਕਾਗਜ਼ੀ ਬਸ ਜੀ।
ਇਹ ਸਨ ਨੰਬਰਦਾਰ ਸਾਹਿਬ, ਜਿਨ੍ਹਾਂ ਨੇ ਦੱਸਿਆ ਹੈ ਕਿ ਜਿਹੜੇ ਪ੍ਰਸ਼ਾਸਨ ਵਾਅਦੇ ਕਰ ਰਿਹਾ ਮਦਦ ਦੇ, ਇਹ ਵਾਅਦੇ ਬਿਲਕੁਲ ਝੂਠੇ ਨੇ ਔਰ ਇਹਨਾਂ ਨੇ ਸਮਾਜ ਸੇਵੀਆਂ ਤੋਂ ਮੰਗ ਕੀਤੀ ਹੈ ਕਿ ਪਸ਼ੂਆਂ ਲਈ ਚਾਰਾ ਭੇਜਿਆ ਜਾਵੇ। ਵਾਰ-ਵਾਰ ਇੱਕੋ ਹੀ ਮੰਗ ਹੈ ਕਿ ਚਾਰੇ ਨੂੰ ਜਲਦ ਤੋਂ ਜਲਦ ਭੇਜਿਆ ਜਾਵੇ ਤਾਂ ਕਿ ਜਿਹੜੇ ਬੇਜ਼ਬਾਨੇ ਪਸ਼ੂ ਨੇ ਉਹ ਜੀਵਤ ਰਹਿ ਸਕਣ। ਇਸ ਤੋਂ ਬਾਅਦ ਹੋਰ ਵੀ ਪਿੰਡ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਬਹੁਤ ਬੁਰੇ ਹਾਲਾਤ ਹੋ ਚੁੱਕੇ ਨੇ ਤੇ ਹੜ੍ਹ ਕਾਰਨ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਬੁਰੇ ਹਾਲਾਤ ਹੋ ਚੁੱਕੇ ਆ ਜੀ। ਇਹ ਤੇ ਚਾਹੀਦਾ ਕੋਈ ਨਾ ਕੋਈ ਕਰਨਾ ਸਰਕਾਰ ਨੂੰ, ਕੋਈ ਪੱਠਿਆਂ ਬਾਰੇ, ਕੋਈ ਪਾਣੀ ਦਾ ਕੋਈ ਮਾੜਾ ਮੋਟਾ ਵੇਖਣਾ। ਕੋਈ ਨਹੀਂ, ਸਰਕਾਰ ਬਿਲਕੁਲ ਨਹੀਂ ਵੇਂਹਦੀ ਇੱਧਰ। ਪਾਣੀ ਦਾ ਵੇਖੋ, ਆ ਸਵੇਰੇ ਨਾਲੋਂ ਫੁੱਟ ਪਾਣੀ ਚੜ ਗਿਆ ਹੋਰ। ਇੰਨੇ ਬੁਰੇ ਹਾਲ ਆ, ਸਵੇਰੇ ਬਚਾਅ ਸੀਗਾ, ਹੁਣ ਵੇਖੋ ਕੀ ਹਾਲ ਬਣ ਗਿਆ। ਕੋਈ ਇੱਥੇ ਪੁੱਛ ਦੱਸ ਨਹੀਂ ਹੈਗੀ। ਆਉਂਦੇ ਵੋਟਾਂ ਵਾਲੇ, ਵੋਟਾਂ ਵਾਲੇ ਸੁੱਕਾ ਹੁੰਦਾ ਭੱਜੇ ਆਉਂਦੇ ਨੇ ਜੀ, ਇੱਥੇ ਐ ਕਰਦੇ ਆ, ਉਹ ਕਰਦੇ ਆ, ਭੌਂਕ ਕੇ ਚਲੇ ਜਾਂਦੇ ਨੇ, ਕੋਈ ਕਰਦੇ ਨਹੀਂ ਕੁਛ ਵੀ। ਐਵੇਂ ਬਸ ਵੋਟਾਂ ਬਣਾਉਣ ਦੇ ਮਾਰੇ ਹੀ ਆਉਂਦੇ ਆ, ਜਿਹੜਾ ਵੀ ਆਉਂਦਾ ਹੈ, ਹੋਰ ਕੁਛ ਨਹੀਂ ਕਰਦੇ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਪੂਰੇ ਉਫਾਨ ਤੇ ਹੈ, ਜਿਸ ਨੇ ਭਿਅੰਕਰ ਰੂਪ ਧਾਰਿਆ ਹੋਇਆ ਹੈ, ਜਿਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਜਿਸ ਤਰ੍ਹਾਂ ਇਹ ਪਾਣੀ ਦੀ ਸਪੀਡ ਪੂਰੇ ਉਫਾਨ ਤੇ ਹੈ, ਹੋਰ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਹੈ, ਕਿਉਂਕਿ ਪੂਰੀ ਤਰ੍ਹਾਂ ਸਰਕਾਰ ਦੇ ਪ੍ਰਬੰਧ ਨਹੀਂ ਹੈ ਔਰ ਜਿਹੜੇ ਵਾਅਦੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਨੇ ਮਦਦ ਦੇ, ਬਿਲਕੁਲ ਝੂਠੇ ਨੇ। ਦੇਖਦੇ ਰਹੀਓ DTV Punjabi.